ਦੋਸਤੋ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਆ ਕੁਝ ਦਿਨ ਪਹਿਲਾਂ ਮੈਂ ਇੱਕ ਫੇਸਬੁੱਕ 'ਤੇ ਕਹਾਣੀ ਪਾਈ ਸੀ ਛੋਟੀ ਜਿਹੀ, ਤੁਸੀਂ ਬਹੁਤ ਪਿਆਰ ਦਿੱਤਾ ਉਸ ਕਹਾਣੀ ਨੂੰ। ਅੱਜ ਫਿਰ ਦਿਲ ਕੀਤਾ ਵੀ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਰੂਬਰੂ ਕੀਤੀ ਜਾਵੇ। ਸਾਰਾ ਕੁਛ ਇੱਥੇ ਹੀ ਹੈ। ਚੰਗੇ ਕਰਮ ਕਰੋਗੇ, ਚੰਗਾ ਟਾਈਮ ਲੰਘ ਜੂ, ਮਾੜੇ ਕਰਮ ਕਰੋਗੇ, ਮਾੜਾ ਸਮਾਂ ਲੰਘ ਜੂ। ਜਿਹੜੇ ਕਹਿੰਦੇ ਨੇ ਵੀ ਉੱਪਰ ਜਾ ਕੇ ਸਾਰਾ ਕੁਛ ਭੁਗਤਣਾ ਪੈਂਦਾ ਹੈ, ਮੇਰੇ ਖਿਆਲ 'ਚ ਉੱਪਰ ਕੁਛ ਨਹੀਂ ਹੈ, ਸਾਰਾ ਕੁਛ ਥੱਲੇ ਹੀ ਹੈ। ਤੁਸੀਂ ਆਪਦੇ ਆਲੇ ਦੁਆਲੇ ਨਿਗਾਹ ਮਾਰੋ, ਜਿਹੋ ਜਿਹਾ ਜੋ ਕਰਦਾ, ਜਿਹੋ ਜਿਹਾ ਕੋਈ ਬੀਜਦਾ, ਉਹੋ ਜਿਹਾ ਵੱਢ ਲੈਂਦਾ। ਇੱਕ ਸਮੇਂ ਦੀ ਗੱਲ ਹੈ, ਹੁਣ ਤਾਂ ਆਬਾਦੀ ਬਹੁਤ ਹੋ ਗਈ, ਆਬਾਦੀ ਪਹਿਲਾਂ ਘੱਟ ਸੀ। ਤਾਂ ਘਰੋਂ ਇੱਕ ਬੱਚਾ ਰੁੜਦਾ ਰੁੜਦਾ ਸਾਹਮਣੇ ਆਪਣੇ ਖੇਤ ਦਰਖਤ ਥੱਲੇ ਚਲਿਆ ਗਿਆ। ਦਰਖਤ ਦੇ ਹੇਠਾਂ ਕਿਸੇ ਪੰਛੀ ਦਾ ਆਲ੍ਹਣਾ ਡਿੱਗਿਆ ਪਿਆ ਸੀ, ਉਹਦੇ ਵਿੱਚ ਆਂਡਾ ਸੀ। ਤਾਂ ਹੁਣ ਬੱਚੇ ਨੂੰ ਕੀ ਪਤਾ, 2-2.5 ਸਾਲ ਦਾ ਬੱਚਾ ਰੁੜਦਾ ਰੁੜਦਾ ਚਲਿਆ ਗਿਆ। ਉਹਦੇ ਹੱਥ 'ਚ ਡੱਕਾ ਆ ਗਿਆ, ਇੱਕ ਹੱਥ 'ਚ ਆ ਗਿਆ ਆਂਡਾ। ਉਹਨੇ ਡੱਕਾ ਲੈ ਕੇ ਆਂਡੇ 'ਤੇ ਮਾਰਨਾ ਸ਼ੁਰੂ ਕਰ ਦਿੱਤਾ ਅਤੇ ਉਹ ਚੂਚੇ ਦੀ ਮੌਤ ਹੋ ਗਈ। ਚਲੋ, ਘਰ ਦੇ ਨੂੰ, ਉਹਦੀ ਮਾਂ ਨੂੰ ਪਤਾ ਲੱਗਿਆ ਵੀ ਜਵਾਕ ਬਾਹਰ ਚਲਿਆ ਗਿਆ। ਉਹ ਬਾਹਰੋਂ ਚੱਕ ਲਈ ਅੰਦਰ ਉਹਨੂੰ। ਕਿਸੇ ਨੂੰ ਕੋਈ ਗੱਲ ਦਾ ਕੁਛ ਨਹੀਂ ਪਤਾ ਵੀ ਬੱਚੇ ਤੋਂ ਕੀ ਹੋਇਆ, ਕੀ ਨਹੀਂ ਹੋਇਆ। ਬੱਚਾ ਹੌਲੀ ਹੌਲੀ ਵੱਡਾ ਹੋਇਆ, ਪੜ੍ਹਨ ਲਿਖਣ ਲੱਗਿਆ, ਸਕੂਲ ਜਾਣ ਲੱਗਿਆ, ਕੰਮ ਧੰਦੇ ਜਾਣ ਲੱਗਿਆ, ਵਿਆਹ ਦੀ ਉਮਰ ਹੋ ਗਈ, ਪਰ ਕਿਸੇ ਨੇ ਵਿਆਹ ਬਾਰੇ ਗੱਲ ਤੋਰੀ ਨਹੀਂ। ਚਲੋ, ਜਦੋਂ 32-33 ਸਾਲ ਦਾ ਹੋ ਗਿਆ ਤਾਂ ਉਹਨੂੰ ਤਾਨੇ ਮਿਹਣੇ ਰਿਸ਼ਤੇਦਾਰਾਂ ਦੇ, ਯਾਰਾਂ ਦੋਸਤਾਂ ਦੇ, ਆਂਢ ਗੁਆਂਢ ਦੇ ਤਾਨੇ ਮਿਹਣੇ ਵੱਜਣੇ ਸ਼ੁਰੂ ਹੋ ਗਏ। ਪਰ ਉਹ ਦੋਸਤੋ, ਜਿਹੜਾ ਉਹ ਬੰਦਾ ਸੀ, ਨੌਜਵਾਨ ਸੀ, ਉਹ ਮਹਾਂਮਾਈ ਦਾ ਬਹੁਤ ਵੱਡਾ ਭਗਤ ਸੀ। ਸ਼ਾਮ ਨੂੰ ਨਹਾ ਧੋ ਕੇ ਉਸਨੇ ਮਹਾਂਮਾਈ ਦੀ ਜੋਤ ਪ੍ਰਕਾਸ਼ ਕੀਤੀ ਅਤੇ ਮਾਤਾ ਨੂੰ ਧਿਆਉਣ ਲੱਗਿਆ ਵੀ ਮਾਤਾ, ਮੈਥੋਂ ਕੀ ਇਹੋ ਜਿਹੀ ਭੁੱਲ ਹੋ ਗਈ, ਮੇਰੇ ਯਾਰ ਦੋਸਤ, ਰਿਸ਼ਤੇਦਾਰ, ਆਂਢ ਗੁਆਂਢ, ਗਲੀ ਮੁਹੱਲੇ ਵਾਲੇ ਮੈਨੂੰ ਤਾਨੇ ਮਿਹਣੇ ਮਾਰਦੇ ਹੈ, ਇਸ ਲਈ ਮੇਰੇ 'ਤੇ ਕਿਰਪਾ ਕਰੋ, ਅਸ਼ੀਰਵਾਦ ਦਿਓ। ਮਾਤਾ ਨੇ ਸਮਝਾਇਆ ਉਸ ਨੂੰ, ਭਗਤ ਨੂੰ, ਵੀ ਤੂੰ ਰਹਿਣ ਦੇ, ਵਿਆਹ ਨਾ ਕਰਾ, ਤੇਰੇ ਲਈ ਵਿਆਹ ਚੰਗਾ ਨਹੀਂ ਹੈ। ਪਰ ਉਹ ਨਹੀਂ ਮੰਨਿਆ, ਕਿਉਂਕਿ ਉਹਨੂੰ ਡਰ ਸੀ, ਜਦੋਂ ਬਾਹਰ ਨਿਕਲਦਾ ਸੀ ਤਾਨੇ ਮਿਹਣੇ ਵੱਜਦੇ ਸੀ। ਚਲੋ, ਮਹਾਂਮਾਈ ਨੇ ਅਸ਼ੀਰਵਾਦ ਦੇ ਦਿੱਤਾ। ਉਹਦਾ ਸਾਲ 6 ਮਹੀਨਿਆਂ ਬਾਅਦ ਵਿਆਹ ਹੋ ਗਿਆ। ਵਿਆਹ ਤੋਂ ਹੋ ਗਿਆ ਜਦੋਂ, ਫਿਰ ਬੱਚੇ ਦੀ ਦਿੱਕਤ ਆ ਗਈ।
2-3 ਸਾਲ ਹੋ ਗਏ, ਕੋਈ ਔਲਾਦ ਨਾ ਹੋਈ। ਫੇਰ ਲੋਕ ਤਾਨੇ ਮਿਹਣੇ ਮਾਰਨ ਲੱਗੇ। ਤਾਂ ਤਾਨੇ ਮਿਹਣੇ ਮਾਰਨ ਲੱਗੇ। ਫੇਰ ਇੱਕ ਦਿਨ ਸ਼ਾਮ ਨੂੰ ਨਹਾਤਾ, ਨਹਾ ਧੋ ਕੇ ਮਹਾਮਾਈ ਦੀ ਜੋਤ ਪ੍ਰਕਾਸ਼ ਕੀਤੀ। ਮਹਾਮਾਈ ਨੂੰ ਤਾਨੇ ਮਿਹਣੇ ਮਾਰਨ ਲੱਗਿਆ ਵੀ ਹੁਣ ਵਿਆਹ ਤਾਂ ਕਰਤਾ, ਹੁਣ ਬੱਚੇ ਦਾ ਆਸ਼ੀਰਵਾਦ ਵੀ ਦਿਓ। ਮਹਾਮਾਈ ਨੇ ਪ੍ਰਗਟ ਹੋ ਕੇ ਕਹਿੰਦੇ ਉਹਨੂੰ ਬਹੁਤ ਕਿਹਾ ਵੀ ਤੂੰ ਔਲਾਦ ਰਹਿਣ ਦੇ, ਤੇਰੀ ਜ਼ਿੰਦਗੀ ਸੌਖੀ ਨਹੀਂ ਲੰਘਣੀ। ਪਰ ਉਹ ਨਹੀਂ ਮੰਨਿਆ, ਕਿਉਂਕਿ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਬਹੁਤ ਅੱਕ ਚੁੱਕਿਆ ਸੀ। ਚਲੋ ਮਾਂ ਨੇ ਆਸ਼ੀਰਵਾਦ ਦੇ ਦਿੱਤਾ। ਹੁਣ ਮਾਂ ਭਗਤ ਨੂੰ ਕੀ ਕਹਿੰਦੀ ਹੈ? ਮਾਂ ਸਾਰਿਆਂ ਦਾ ਖਿਆਲ ਰੱਖਦੀ ਹੈ। ਚਲੋ ਜੋ ਵੀ ਮਾਂ ਤੋਂ ਮੰਗਦਾ, ਮਾਂ ਉਹਦੀਆਂ ਮਨੋਕਾਮਨਾ, ਅਰਦਾਸਾਂ, ਬੇਨਤੀਆਂ ਪੂਰੀ ਕਰਦੀ ਹੈ। ਚਲੋ ਜੀ, ਉਹਦੇ ਬੱਚਾ ਵੀ ਹੋ ਗਿਆ। ਜਦੋਂ ਬੱਚਾ ਹੋਇਆ ਤਾਂ ਪਹਿਲਾਂ ਕੀ ਹੁੰਦਾ ਸੀ, ਹੁਣ ਤਾਂ ਚਲੋ ਨਰਸਾਂ ਚੱਲਦੀਆਂ ਨੇ, ਪਹਿਲਾਂ ਕੀ ਹੁੰਦਾ, ਦਾਈ ਹੁੰਦੀ ਸੀ, ਜੋ ਜਾਪਾ ਕਰਵਾਉਂਦੀ ਸੀ ਉਹ ਦਾਈ ਕਰਵਾਉਂਦੀ ਸੀ। ਤਾਂ ਦਾਈ ਤੋਂ ਜਦੋਂ ਪੁੱਛਿਆ ਵੀ ਕੀ ਹੋਇਆ, ਤਾਂ ਦਾਈ ਬੋਲ ਨਾ ਸਕੀ। ਚਲੋ ਉਹਨੂੰ ਪਤਾ ਲੱਗ ਗਿਆ ਵੀ ਲੜਕਾ ਹੋਇਆ, ਪਰ ਉਹ ਦੋਨੇ ਅੱਖਾਂ ਤੋਂ ਅੰਨ੍ਹਾ। ਘਰੇ ਆਇਆ, ਜਦੋਂ ਘਰੇ ਆ ਕੇ ਨਹਾ ਧੋ ਕੇ ਮਾਂ ਦੀ ਜੋਤ ਜਗਾਈ, ਮਾਂ ਨੂੰ ਤਾਨੇ ਮਿਹਣੇ ਮਾਰਨ ਲੱਗਿਆ ਵੀ ਇਹ ਤੋਂ ਤਾਂ ਮੈਨੂੰ ਤੂੰ ਦਿੰਦੀ ਨਾ। ਤਾਂ ਬਹੁਤ ਤਾਨੇ ਮਿਹਣੇ ਮਾਰੇ ਵੀ ਮੈਂ ਹੁਣ ਇਹਦਾ ਕੀ ਕਰੂੰਗਾ, ਤੂੰ ਮੈਨੂੰ ਅੰਨ੍ਹਾ ਜਵਾਕ ਦੇਤਾ। ਤਾਂ ਮਾਂ ਨੇ ਕੀ ਹੋਇਆ, ਪ੍ਰਗਟ ਹੋ ਕੇ ਉਸ ਨੂੰ ਕਿਹਾ ਵੀ ਜੋ ਕਰੋਗੇ, ਜੋ ਬੀਜੋਗੇ ਉਹੀ ਵੱਢੋਗੇ। ਚੰਗਾ ਕਰੋਗੇ ਚੰਗਾ ਮਿਲੂਗਾ, ਮਾੜਾ ਕਰੋਗੇ ਮਾੜਾ ਕਰੂਗਾ। ਜਦੋਂ ਨਾ ਟਲਿਆ ਤਾਨੇ ਮਿਹਣੇ ਮਾਰਨੋਂ, ਤਾਂ ਮਾਤਾ ਨੇ ਉਸ ਨੂੰ ਕਿਹਾ ਵੀ ਆਪਦੇ ਬਚਪਨ ਦੇ ਵਿੱਚ ਨਿਗਾਹ ਮਾਰ, ਝਾਤ ਮਾਰ, ਵੀ ਦਰਖਤ ਥੱਲੇ ਆਲ੍ਹਣੇ ਦੇ ਵਿੱਚੋਂ ਤੂੰ ਆਂਡਾ ਚੱਕ ਕੇ ਬੱਚੇ ਦੇ ਅੱਖਾਂ ਭੰਨਤੀਆਂ ਸੀ ਉਹਦੀਆਂ ਅਤੇ ਬੱਚੇ ਨੂੰ ਮਾਰ ਮੁਕਾਇਆ ਸੀ। ਇਹ ਉਹੀ ਬੱਚਾ ਤੇਰੇ ਘਰ ਜਨਮ ਲਿਆ ਉਸ ਬੱਚੇ ਨੇ। ਤਾਂ ਮਾਂ ਦੇ ਅੱਗੇ ਹੱਥ ਜੋੜ ਕੇ ਖੜ੍ਹ ਗਿਆ ਵੀ ਮਾਂ, ਮੇਰਾ ਕੀ ਕਸੂਰ, ਮੇਰਾ ਕਸੂਰ ਸੀ, ਇਸ ਨੂੰ ਮੇਰੀ ਔਲਾਦ ਨੂੰ ਕਿਉਂ ਕਸੂਰ, ਇਸ ਨੂੰ ਸਜ਼ਾ ਦੇ ਰਹੀ ਹੈ? ਉਹ ਕਹਿੰਦੀ, ਭਗਤਾ, ਤੂੰ ਤਾਂ ਬਹੁਤ ਉਮਰ ਕੱਢ ਲਈ, ਤੇਰੀ ਤਾਂ ਹੁਣ ਉਮਰ ਵੀ ਕਾਫੀ ਹੋ ਗਈ, ਤੈਨੂੰ ਉਸ ਦਾ ਸਜ਼ਾ ਦਾ ਤੈਨੂੰ ਪਤਾ ਲੱਗੇਗਾ ਜਦੋਂ ਭੁਗਤਣਾ ਪਵੇਗਾ। ਬੱਚਾ ਵੱਡਾ ਕਰੇਗਾ, ਉਹਦਾ ਪਾਲਣ ਪੋਸ਼ਣ ਕਰੇਗਾ, ਉਹਦਾ ਮਲ ਮੂਤਰ ਧੋਏਗਾ। ਇਸ ਲਈ ਦੋਸਤੋ, ਤੁਸੀਂ ਕਹਾਣੀ ਦਾ ਸਵਾਲ ਦਾ ਜਵਾਬ ਵੀ ਤੁਸੀਂ ਆਪ ਹੀ ਲੈ ਲਏ ਹੋਵੋਗੇ। ਮੇਰਾ ਕਹਿਣ ਦਾ ਮਤਲਬ ਕੀ ਹੈ ਵੀ ਜੇ ਚੰਗਾ ਕਰੋਗੇ ਤਾਂ ਤੁਹਾਨੂੰ ਇੱਥੇ ਹੀ ਚੰਗੇ ਫਲ ਮਿਲ ਜਾਣਗੇ, ਜੇ ਮਾੜਾ ਕਰਮ ਕਰੋਗੇ, ਤੁਸੀਂ ਦੇਖ ਹੀ ਰਹੇ ਹੋ ਅਤੇ ਦੇਖਦੇ ਵੀ ਹੋ, ਤਾਂ ਮਾੜੇ ਕੰਮਾਂ ਦਾ ਮਾੜਾ ਨਤੀਜਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਚੰਗੇ ਕੰਮ ਕਰੋ, ਹਰ ਇੱਕ ਦਾ ਭਲਾ ਸੋਚੋ, ਮਾੜੇ ਬੰਦੇ ਦੀ, ਲੋੜਵੰਦ ਦੀ ਸੇਵਾ ਕਰੋ। ਅਗਰ ਜੇ ਕਹਾਣੀ ਇਹ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।